ਕਾਫੀ ਜਿਹੜੀ ਗਰਮੀ ਹੋ ਰਹੀ ਸੀ, ਗਰਮੀ ਤੋਂ ਰਾਹਤ ਜਿਹੜੀ ਮਿਲ ਚੁੱਕੀ ਆ ਹੁਸ਼ਿਆਰਪੁਰ ਵਾਸੀਆਂ ਨੂੰ। ਔਰ ਆਪਣੇ ਆਪਣੇ ਇਲਾਕੇ ਦਾ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਕਿ ਬਾਰਿਸ਼ ਜਿਹੜੀ ਆ ਕਿੱਥੇ ਕਿੱਥੇ ਹੋ ਰਹੀ ਆ। ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਆ। ਆ ਸਾਡੇ ਤਾਇਆ ਜੀ ਜਾ ਰਹੇ ਆ ਜੀ।
ਉਹ ਵਿਚਾਰਾ ਵੀ ਗਰਮੀ ਦਾ ਮਾਰਿਆ।
ਸੋ ਹੁਸ਼ਿਆਰਪੁਰ ਇਲਾਕੇ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ।
ਲੈ।
ਬਾਰਿਸ਼ ਬੜੀ ਤੇਜ਼ੀ ਦੇ ਨਾਲ ਹੋ ਰਹੀ ਆ। ਆਪਣੇ ਆਪਣੇ ਇਲਾਕੇ ਦਾ ਜ਼ਰੂਰ ਦੱਸਿਓ ਕਿ ਬਾਰਿਸ਼ ਏਰੀਆ ਕਿੱਥੇ ਕਿੱਥੇ ਹੋ ਰਹੀ ਆ।
ਖਾਣ ਚ ਨਾ ਧਿਆਨ ਰੱਖਿਆ ਕਰ।
ਸੋ ਹੁਸ਼ਿਆਰਪੁਰ ਸਿਟੀ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਆ।
ਮੂੰਹ ਦੇ ਤਾਂ ਕਿਹਦਾ ਫੁਲਾ ਆਇਆ ਬੂਥਾ।
ਕੋਮਲਪ੍ਰੀਤ, ਕੋਮਲਪ੍ਰੀਤ, ਮੀਂਹ ਹੋ ਰਿਹਾ।
ਮੂੰਹ ਦੇਖੋ ਕੋਮਲ ਦਾ।
ਸੋ ਹੁਸ਼ਿਆਰਪੁਰ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਆ। ਬਾਰਿਸ਼ ਕਾਫੀ ਹੋ ਰਹੀ ਆ।
ਉਹ ਤਾਂ ਹਰ ਵੇਲੇ ਖਾਣ ਚ ਨਹੀਂ ਧਿਆਨ ਰੱਖਣੀ ਚਾਹੀਦਾ। ਅੱਛਾ, ਆਹ ਮੀਂਹ ਦੇ
ਹੁਸ਼ਿਆਰਪੁਰ ਸਿਟੀ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਬਾਰਿਸ਼ ਜਿਹੜੀ ਤੇਜ਼ੀ ਦੇ ਨਾਲ ਹੋ ਰਹੀ ਆ। ਤੁਸੀਂ ਆਪਣੇ ਇਲਾਕੇ ਇਲਾਕੇ ਦਾ ਜ਼ਰੂਰ ਦੱਸਿਓ ਕਿ ਬਾਰਿਸ਼ ਕਿੱਥੇ ਕਿੱਥੇ ਹੋ ਰਹੀ ਹੈ।
ਇੱਥੇ ਕਰਾਂ ਮੰਮਾ ਵੀ ਆ ਜਾਂਦੇ। ਇੱਦਾਂ ਕਰ, ਇੱਦਾਂ ਕਰ।
ਆਪਣੇ ਆਪਣੇ ਇਲਾਕੇ ਦਾ ਜ਼ਰੂਰ ਦੱਸਿਓ ਜੀ ਬਾਰਿਸ਼ ਕਿੱਥੇ ਕਿੱਥੇ ਹੋ ਰਹੀ ਆ। ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਹੁਸ਼ਿਆਰਪੁਰ ਸਿਟੀ ਤੋਂ। ਕਮੈਂਟ ਬਾਕਸ 'ਚ ਜ਼ਰੂਰ ਦੱਸਿਓ ਕਿ ਬਾਰਿਸ਼ ਏਰੀਆ ਕਿੱਥੇ ਕਿੱਥੇ ਹੋ ਰਹੀ ਆ। ਅਸੀਂ ਜਿਹੜੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਹੁਸ਼ਿਆਰਪੁਰ ਸਿਟੀ ਤੋਂ ਸਾਂਝੀਆਂ ਕਰ ਰਹੇ ਹਾਂ। ਕਾਫੀ ਜਿਹੜੀ ਗਰਮੀ ਦੀ ਹੋ ਰਹੀ ਸੀ, ਗਰਮੀ ਤੋਂ ਹੁਣ ਰਾਹਤ ਜਿਹੜੀ ਆ ਹੁਸ਼ਿਆਰਪੁਰ ਵਾਸੀਆਂ ਨੂੰ ਮਿਲ ਚੁੱਕੀ ਆ। ਸੋ ਲਗਾਤਾਰ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ। ਦੇਖੋ ਜੀ ਬਾਰਿਸ਼ ਕਿੰਨੀ ਹੋ ਰਹੀ ਆ। ਹੁਸ਼ਿਆਰਪੁਰ ਸਿਟੀ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਆਪਣੇ ਆਪਣੇ ਇਲਾਕੇ ਦਾ ਜ਼ਰੂਰ ਦੱਸਿਓ ਕਿ ਬਾਰਿਸ਼ ਏਰੀਆ ਕਿੱਥੇ ਕਿੱਥੇ ਹੋ ਰਹੀ ਆ। ਕਮੈਂਟ ਬਾਕਸ ਦੇ ਵਿੱਚ ਜ਼ਰੂਰ ਆਪਣੇ ਵਿਚਾਰ ਸਾਂਝੇ ਕਰਿਆ ਕਰੋ। ਹੁਸ਼ਿਆਰਪੁਰ ਸਿਟੀ 'ਚ ਬਾਰਿਸ਼ ਬਹੁਤ ਤੇਜ਼ੀ ਦੇ ਨਾਲ ਹੋ ਰਹੀ ਆ। ਲਗਾਤਾਰ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ ਹੁਸ਼ਿਆਰਪੁਰ ਸਿਟੀ ਤੋਂ। ਦੇਖਦੇ ਰਹੋ ਪੇਜ ਨੂੰ ਲਗਾਤਾਰ, ਫੋਲੋ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਚੈਨਲ ਸਬਸਕ੍ਰਾਈਬ ਜੀ ਜ਼ਰੂਰ ਕਰ ਦਿਓ ਜੀ। ਨਾਲਿਆਂ ਦੇ ਵਿੱਚੋਂ ਪਾਣੀ ਸ਼ੁਰੂ ਹੋ ਚੁੱਕਿਆ ਹੈ ਜੀ। ਓ ਵਾਹਿਗੁਰੂ, ਸਤਿਨਾਮ ਸੱਚੇ ਪਾਤਸ਼ਾਹ। ਹੁਸ਼ਿਆਰਪੁਰ ਸਿਟੀ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਆ। ਬਾਰਿਸ਼ ਜਿਹੜੀ ਆ ਤੇਜ਼ੀ ਦੇ ਨਾਲ ਹੋ ਰਹੀ ਆ।
ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਹੁਸ਼ਿਆਰਪੁਰ ਸਿਟੀ ਤੋਂ ਸਾਂਝੀਆਂ ਕਰ ਰਹੇ ਹਾਂ। ਬਾਰਿਸ਼ ਜਿਹੜੀ ਆ ਕਾਫੀ ਹੋ ਰਹੀ ਆ। ਆਪਣੇ ਆਪਣੇ ਇਲਾਕੇ ਦਾ ਜ਼ਰੂਰ ਕਮੈਂਟ ਬਾਕਸ ਵਿੱਚ ਦੱਸਿਓ ਕਿ ਬਾਰਿਸ਼ ਜਿਹੜੀ ਆ ਕਿੱਥੇ ਕਿੱਥੇ ਹੋ ਰਹੀ ਆ। ਇਲਾਕੇ ਦਾ ਆਪਣਾ ਜ਼ਰੂਰ ਜਾਣਕਾਰੀ ਸਾਂਝੀ ਕਰਿਆ ਕਰੋ। ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਹੁਸ਼ਿਆਰਪੁਰ ਸਿਟੀ ਤੋਂ ਸਾਂਝੀਆਂ ਕਰ ਰਹੇ ਹਾਂ। ਬਾਰਿਸ਼ ਜਿਹੜੀ ਆ ਬਹੁਤ ਤੇਜ਼ੀ ਦੇ ਨਾਲ ਹੋ ਰਹੀ ਆ। ਕਮੈਂਟ ਬਾਕਸ 'ਚ ਜ਼ਰੂਰ ਦੱਸਿਆ ਕਰੋ ਕਿ ਬਾਰਿਸ਼ ਕਿੱਥੇ ਕਿੱਥੇ ਹੋ ਰਹੀ ਆ। ਗਰਮੀ ਤੋਂ ਲੋਕਾਂ ਨੂੰ ਕਾਫੀ ਰਾਹਤ ਮਿਲ ਚੁੱਕੀ ਆ। ਜਾਣਕਾਰੀ ਜ਼ਰੂਰ ਸਾਂਝੀ ਕਰਿਆ ਕਰੋ ਜੀ, ਕਮੈਂਟ ਬਾਕਸ 'ਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਆ ਕਰੋ। ਲਓ ਜੀ, ਛਤਰੀਆਂ ਦੀ ਬਾਹਰ ਆ ਗਈਆਂ ਨਿਕਲ ਕੇ, ਉੱਦਾਂ ਫਿਲਹਾਲ ਘਰੇ ਹੀ ਪਈਆਂ ਰਹਿੰਦੀਆਂ ਸੀਗੀਆਂ। ਲੋਕ ਹੁਣ ਨਜ਼ਾਰੇ ਲੈ ਰਹੇ ਆ ਬਾਰਿਸ਼ ਦੇ। ਸੋ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਹੁਸ਼ਿਆਰਪੁਰ ਸਿਟੀ ਤੋਂ ਸਾਂਝੀਆਂ ਕਰ ਰਹੇ ਹਾਂ। ਜ਼ਰੂਰ ਪੇਜ ਦੇ ਨਾਲ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ, ਆਪਣੇ ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਆ ਕਰੋ। ਸੋ ਹੁਸ਼ਿਆਰਪੁਰ ਸਿਟੀ ਤੋਂ ਬਾਰਿਸ਼ ਜਿਹੜੀ ਹੈ ਬਹੁਤ ਤੇਜ਼ੀ ਦੇ ਨਾਲ ਹੋ ਰਹੀ ਆ। ਦੇਖੋ ਜੀ, ਬਾਰਿਸ਼ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਹੁਸ਼ਿਆਰਪੁਰ ਸਿਟੀ ਤੋਂ ਸਾਂਝੀਆਂ ਕਰ ਰਹੇ ਹਾਂ। ਚਲੋ ਠੀਕ ਹੈ ਜੀ, ਫਿਰ ਹੁਣ ਗਰਮੀ ਤੋਂ ਰਾਹਤ ਜਿਹੜੀ ਹੁਸ਼ਿਆਰਪੁਰ ਵਾਸੀਆਂ ਦੀ ਮਿਲ ਗਈ ਆ। ਆਪਣੇ ਆਪਣੇ ਇਲਾਕੇ ਦਾ ਜ਼ਰੂਰ ਦੱਸਿਓ ਜੀ ਬਾਰਿਸ਼ ਜਿਹੜੀ ਆ ਕਿੱਥੇ ਕਿੱਥੇ ਹੋ ਰਹੀ ਆ। ਸੋ ਜੁੜੇ ਰਹੋ ਸਾਡੇ ਪੇਜ ਦੇ ਨਾਲ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ, ਚੈਨਲ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ ਜੀ। ਦੇਖੋ ਜੀ, ਬਾਰਿਸ਼ ਕਿੰਨੀ ਤੇਜ਼ੀ ਦੇ ਨਾਲ ਹੋ ਰਹੀ ਆ। ਨਹਾਉਣ ਨੂੰ ਦਿਲ ਕਰਦਾ ਮੀਂਹ ਦੇ ਵਿੱਚ, ਨਹਾ ਲਈਏ। ਚਲੋ ਜੀ ਹੁਣ
ਤਰੀ ਤੇ ਚੱਕ ਲਿਆ, ਤਰੀ ਤਾਂ ਚੱਕ ਲਿਆ।
ਹੁਸ਼ਿਆਰਪੁਰ ਸਿਟੀ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਆ ਸਾਡਾ ਨੰਨਾ ਮੁੰਨਾ ਛੋਟਾ ਜਿਹਾ। ਬਾਰਿਸ਼ ਤੇਜ਼ੀ ਦੇ ਨਾਲ ਹੋ ਰਹੀ ਹੈ। ਆਪਣੇ ਆਪਣੇ ਇਲਾਕੇ ਦਾ ਜ਼ਰੂਰ ਦੱਸਿਓ ਕਿ ਬਾਰਿਸ਼ ਕਿੱਥੇ ਕਿੱਥੇ ਹੋ ਰਹੀ ਹੈ। ਚਲੋ ਇਹ ਨਹਾ ਲਓ ਕੋਠੇ ਤੇ ਜਾ ਕੇ।
ਉੱਥੇ।
ਹਾਂਜੀ ਭਾਜੀ, ਤੁਸੀਂ ਕੀ ਕਹਿਣਾ ਚਾਹੋਗੇ, ਹੁਸ਼ਿਆਰਪੁਰ 'ਚ ਬਾਰਿਸ਼ ਹੋ ਰਹੀ ਆ?
ਅਸੀਂ ਨਹਾਉਣਾ ਚਾਹਾਂਗੇ।
ਅੱਛਾ, ਕਿੱਦਾਂ ਨਹਾਉਣਾ ਹੈ?
ਤੂੰ ਨਾ ਗਿੱਲੇ ਕਰੀ ਕੱਪੜੇ।
ਹੁਸ਼ਿਆਰਪੁਰ ਸਿਟੀ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ।
ਸੋ ਆਪਣੇ ਆਪਣੇ ਇਲਾਕੇ ਦਾ ਜ਼ਰੂਰ ਦੱਸ ਦਿਓ ਕਮੈਂਟ ਵਿੱਚ ਬਾਕਸ ਵਿੱਚ ਜਾ ਕੇ ਕਿ ਬਾਰਿਸ਼ ਕਿੱਥੇ ਕਿੱਥੇ ਹੋ ਰਹੀ ਆ। YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਘੰਟੀ ਦਾ ਬਟਨ ਆਲ ਤੇ ਜ਼ਰੂਰ ਕਰ ਦਿਓ ਜੀ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਜਿਸ ਤਰ੍ਹਾਂ ਤੁਸੀਂ ਪਹਿਲਾਂ jan punjabi news ਨੂੰ ਆਪਣਾ ਪਿਆਰ ਮੁਹੱਬਤ ਦਿੰਦੇ ਆ ਰਹੇ ਆ, ਉਸੇ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਸੀਂ ਜ਼ਰੂਰ ਸਾਨੂੰ ਦਿਓਗੇ। ਸਾਡਾ ਵਿਸ਼ਵਾਸ ਹਮੇਸ਼ਾ ਤੁਹਾਡੇ ਨਾਲ ਬਣਿਆ ਰਹੇਗਾ। ਸੋ ਲਗਾਤਾਰ ਤਸਵੀਰਾਂ ਜਿਹੜੀਆਂ ਹੁਸ਼ਿਆਰਪੁਰ ਸਿਟੀ ਤੋਂ ਸਾਂਝੀਆਂ ਕਰ ਰਹੇ ਆ। ਆਪਣੇ ਆਪਣੇ ਇਲਾਕੇ ਦੀਆਂ ਖਬਰਾਂ ਭੇਜਣ ਲਈ ਸਾਡੇ ਸੰਪਰਕ ਨੰਬਰ ਤੇ ਤੁਸੀਂ ਭੇਜ ਸਕਦੇ ਹੋ, ਸਾਡੇ WhatsApp number ਤੇ ਭੇਜ ਸਕਦੇ ਹੋ। WhatsApp number ਹੈਗਾ nine eight one four zero five seven three one three ਤੇ ਸਾਨੂੰ ਹਰ ਤਰ੍ਹਾਂ ਦੀਆਂ ਖਬਰਾਂ, ਹਰ ਤਰ੍ਹਾਂ ਦੀ ਵੀਡੀਓ ਸਾਨੂੰ ਭੇਜ ਸਕਦੇ ਹੋ। ਅਸੀਂ ਆਪਣੇ ਚੈਨਲ ਦੀ ਜਿਹੜਾ jan punjabi news ਤੇ ਅਪਡੇਟ ਕਰਦੇ ਰਵਾਂਗੇ। ਸੋ ਇੱਕ ਵਾਰ ਫਿਰ ਨੰਬਰ ਪੰਜਾਬੀ ਦੇ ਵਿੱਚ ਦੱਸ ਦਿੰਦੇ ਹਾਂ, ਅਠਾਨਵੇਂ ਇੱਕ ਸੌ ਚਾਲੀ ਸਤਵੰਜਾ ਤਿੰਨ ਤੇਰਾਂ, ਅਠਾਨਵੇਂ ਇੱਕ ਸੌ ਚਾਲੀ ਸਤਵੰਜਾ ਤਿੰਨ ਤੇਰਾਂ, nine eight one four zero five seven three one three ਤੇ ਤੁਸੀਂ ਸਾਨੂੰ ਖਬਰਾਂ ਜਿਹੜੀਆਂ ਸਾਂਝੀਆਂ ਕਰ ਸਕਦੇ ਹੋ। ਸੋ ਬਹੁਤ ਬਹੁਤ ਧੰਨਵਾਦ ਜੀ, thank you ਜੀ। ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ ਜਾਂਦੇ ਜਾਂਦੇ ਲਾਸਟ ਤੇ।
ਚੈਨਲ ਸਬਸਕ੍ਰਾਈਬ ਨਹੀਂ।